ਅੱਜ ਮੈਂ ਇਨਕਲਾਬ ਜ਼ਿੰਦਾਬਾਦ ਨਹੀਂ ਕਹੂੰਗਾ, ਕਿਉਂਕਿ ਇਨਕਲਾਬ ਵਾਲੀ ਗੱਲ ਨਹੀਂ ਹੈਗੀ। ਪੰਜਾਬ ਦਾ ਕਿਸਾਨ ਆਪਣੇ ਬੱਚਿਆਂ ਸਮੇਤ ਨਹਿਰਾਂ 'ਚ ਛਾਲਾਂ ਮਾਰ ਰਿਹਾ ਹੈ, ਪੰਜਾਬ ਦਾ ਨੌਜਵਾਨ ਡਰੱਗਸ ਦੇ ਵਿੱਚ ਮਰ ਰਿਹਾ ਹੈ, ਵਪਾਰੀ ਇੱਥੋਂ ਭੱਜ ਰਹੇ ਨੇ, ਦੁਕਾਨਦਾਰ ਦੁਕਾਨਾਂ ਛੱਡ ਰਹੇ ਨੇ। ਤੇ ਇਹਦੇ 'ਚ ਮੈਂ ਨਹੀਂ ਕਹੂੰਗਾ ਕਿ ਇਨਕਲਾਬ ਜ਼ਿੰਦਾਬਾਦ ਹੈ। ਹਾਂ, ਜਿਸ ਦਿਨ ਇਨਕਲਾਬ ਆਊਗਾ, ਬਦਲਾਅ ਆਊਗਾ, ਤਾਂ ਆਪਾਂ ਉਸ ਦਿਨ ਜ਼ਰੂਰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ। ਪਰ ਮੈਂ ਬੇਨਤੀ ਕਰਦਾ ਮੇਰੇ ਕਿਸਾਨ ਭਰਾਵਾਂ ਨੂੰ, ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਬੇਨਤੀ ਕਰਦਾ ਮੈਂ ਦੁਕਾਨਦਾਰ ਵੀਰਾਂ ਨੂੰ, ਬੇਨਤੀ ਕਰਦਾ ਮੈਂ ਵਪਾਰੀਆਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦਾ ਸਟੈਪ ਨਾ ਚੱਕੋ, ਕਿਉਂਕਿ ਕੱਲ ਵੀ ਇੱਕ ਬੇਰੁਜ਼ਗਾਰ ਮੁੰਡੇ ਨੇ ਆਪਣੇ ਆਪ ਨੂੰ ਅੱਗ ਲਾਈ ਤੇ ਅੱਜ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਫਰੀਦਕੋਟ ਦੇ ਹਸਪਤਾਲ 'ਚ ਲੜ ਰਿਹਾ। ਕੱਲ ਮੈਂ ਜਾ ਕੇ ਆਇਆ ਸੀ ਨੌਕਰੀ। ਕਿ ਕਿਰਪਾ ਕਰਕੇ ਆਪਣੀਆਂ ਜਾਨਾਂ ਨੂੰ ਖਤਰੇ 'ਚ ਨਾ ਪਾਓ, ਆਪਣੇ ਪਰਿਵਾਰਾਂ ਨੂੰ ਪਛਤਾਵੇ 'ਚ ਨਾ ਪਾਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਦਿਨ ਚੰਗੇ ਆਉਣਗੇ। ਜੇ ਵਕਤ ਉਹ ਨਹੀਂ ਰਿਹਾ ਤਾਂ ਵਕਤ ਇਹ ਵੀ ਨਹੀਂ ਰਹਿਣਾ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਉਮੀਦ ਤੇ ਦੁਨੀਆ ਕਾਇਮ ਹੈ, ਉਮੀਦ ਰੱਖੋ। ਪੰਜਾਬ ਬਹੁਤ ਵਾਰੀ ਡਿੱਗਿਆ, ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਆਪਾਂ ਜਿੱਤਾਂਗੇ, ਆਪਾਂ ਉੱਠਾਂਗੇ, ਪਰ ਉਹਦੇ ਵਾਸਤੇ ਆਪਾਂ ਨੂੰ ਲੜਨਾ ਪਊਗਾ। ਸਤਿ ਸ਼੍ਰੀ ਅਕਾਲ।